ਜੀ ਸਾਰੇ ਭਰਾਵਾਂ ਨੂੰ, ਆਸ ਕਰਦਾ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਣੇ ਪਿੰਡ Kaoni ਵਾਸਤੇ ਬਹੁਤ ਖੁਸ਼ੀ ਦੀ ਗੱਲ ਆ, ਜਿੱਥੇ ਜੇ ਆਪਣਾ ਦੋਦੇ ਵਾਲਾ ਅੱਡਾ, ਫੌਜੀ ਚੌਂਕ ਵਾਲਾ, ਉਦੋਂ ਥੋੜਾ ਜਿਹਾ ਇਹਨੂੰ ਜਿੱਥੇ ਪ੍ਰਾਇਮਰੀ ਸਕੂਲ ਆ, ਹਾਂ ਦਿਖਾ ਦੇ ਮਾੜਾ ਜਿਹਾ ਬਸ ਤੇ ਉੱਥੇ ਬਾਈ ਜੀ ਆਪਣੇ ਪਿੰਡ ਦੇ ਮੁੰਡੇ ਨੇ ਸਲੂਨ ਖੋਲਿਆ।
ਸਕੂਲ ਲਗਾ ਨਾ।
ਬਹੁਤ ਵਧੀਆ ਸਲੂਨ ਆ, ਬਹੁਤ ਸੋਹਣਾ ਕੰਮ ਕਰਦਾ। ਤੇ ਬਾਈ ਕਹਿੰਦਾ ਵੀ ਜਿੱਥੋਂ ਤੁਸੀਂ ਸ਼ਹਿਰੋਂ ਕੰਮ ਕਰਾਉਣੇ ਆ, ਇੱਕ ਵਾਰੀ ਕੰਮ ਮੈਥੋਂ ਕਰਾ ਕੇ ਵੇਖੋ, ਜੈਨੂਅਨ ਰੇਟ ਆ। ਕਿੱਥੋਂ ਸਿੱਖਿਆ ਪ੍ਰਧਾਨ ਤੂੰ? ਇਹ ਬਾਈ ਗੁੜਗਾਂਓ ਤੋਂ ਸਿੱਖ ਗਿਆ, ਕੋਈ ਮਾੜੀ ਧੀੜੀ ਗੱਲ ਨਹੀਂ, ਪੂਰਾ ਓਕੇ ਦੀ ਰਿਪੋਰਟ ਆ।
ਗੁੜਗਾਵਾਂ, ਜੈਪੁਰ।
ਕਹਿੰਦਾ ਕੋਈ ਵੀ ਮੰਨ ਕੇ ਚੱਲੋ ਵੀ ਦੁਨੀਆ ਦਾ ਸਟਾਈਲ ਹੋਵੇ, ਜਿਵੇਂ ਅੱਜ ਕੱਲ੍ਹ ਮਸ਼ਹੂਰ ਚੱਲਦੇ, ਜਿਵੇਂ ਰੋਨਾਲਡੋ ਦੇ, ਜਿਵੇਂ ਹੋਰ ਲੜਮ ਬੜਮ ਦੇ, ਤੇ ਸਾਰੇ ਬਾਈ ਮੁੰਡੇ ਸਿਆਣੇ ਬਜ਼ੁਰਗ ਮੁੱਛਾਂ ਮੁੱਛਾਂ ਬੰਨ ਲੈਣਾ ਬਾਈ। ਮੁੱਛਾਂ ਦਾ ਤਾਂ ਕਹਿੰਦਾ ਮੈਂ ਸਪੈਸ਼ਲਿਟੀ ਹੈ, ਜਿਹਦੀਆਂ ਮੈਂ ਮੁੱਛਾਂ ਮੈਂ ਬੰਨ੍ਹਤੀਆਂ, ਉਹ ਦੁਨੀਆ ਤੇ ਕੋਈ ਜੰਮਿਆ ਨਹੀਂ ਵੀ ਮੈਨੂੰ ਕੋਈ ਚੈਲੰਜ ਕਰਦੇ। ਤੇ ਉੱਠੀ ਮਾੜਾ ਜਿਹਾ, ਤੇ ਤੁਸੀਂ ਉਹਨੂੰ ਤਾਂ ਜਾਣਦੇ ਨਹੀਂ ਹੋਣੇ, ਇਹਨੂੰ ਜ਼ਰੂਰ ਜਾਣਦੇ ਹੋਵੋਗੇ। ਇਹਦਾ ਭਤੀਜਾ, ਮੈਨੂੰ ਇਹਨੇ ਫੋਨ ਕੀਤਾ ਅੱਜ ਮੇਰੀ ਦੁਖਦੀ ਜਾੜ, ਤੇ ਉਦੋਂ ਮੈਂ ਚੱਲਿਆ ਸੀ ਮੁਕਤਸਰ, ਮੇਰਾ ਟਾਈਮ ਨਹੀਂ ਲੱਗਿਆ ਤੇ ਮੈਂ ਥੋੜਾ ਜਿਹਾ ਹੋ ਗਿਆ ਲੇਟ।
ਬਾਈ ਜੀ, ਰੇਟ ਵੀ ਆਪਣੇ ਕੰਮ ਹੈਗਾ, ਠੀਕ ਹੈ, ਦੋ ਘੰਟੇ ਰੇਟ ਚੱਲਦਾ ਹੈਗਾ।
ਤੇ ਤੇ ਬਾਕੀ ਜਿਹੜੀ ਕੋਈ ਹੋਰ ਕਮੀ ਪੇਸ਼ੀ ਹੋਈ ਉਹ ਆਪਾਂ ਬਈ ਕੱਢ ਲੈਣਗੇ।
ਠੀਕ ਆ।
ਤੇ ਬਾਈ ਨੂੰ ਤੁਸੀਂ ਸੇਵਾ ਦਾ ਮੌਕਾ ਜ਼ਰੂਰ ਦੇਣਾ। ਜਿੱਥੇ ਅੱਜ ਕੱਲ੍ਹ ਇਹ ਗੱਲ ਚੱਲਦੀ ਆ ਵੀ ਬਾਹਰਲੇ ਮੁਲਕਾਂ 'ਚ ਨਾ ਭੱਜੋ, ਇੱਥੇ ਆਪਦਾ ਕੰਮ ਕਰ ਲਓ, ਤੇ ਇੱਥੇ ਜਿਹੜੇ ਆਪਦਾ ਕੰਮ ਕਰਦੇ ਆ ਸ਼ਾਇਦ ਉਹਨਾਂ ਨੂੰ ਉਹਨਾਂ ਸੇਵਾ ਦਾ ਮੌਕਾ ਘੱਟ ਦਿੱਤਾ ਜਾਂਦਾ, ਇਸੇ ਕਰਕੇ ਲੋਕ ਆਪਦਾ ਕੰਮ ਛੱਡ ਕੇ ਮੁੜ ਕੇ ਬਾਹਰ ਦਾ ਰੁੱਖ ਕਰ ਲੈਂਦੇ ਆ।
ਹੂੰ।
ਕੋਈ ਵੀ ਬੰਦਾ, ਚਾਹੇ ਮੈਂ ਆ, ਮੇਰਾ ਵੀ ਨਵਾਂ ਹੀ ਆ ਕੰਮ ਫੇਸਬੁੱਕ ਜਾਂ YouTube ਤੇ, ਸਾਰਿਆਂ ਦਾ ਸਾਰੇ ਭਰਾ ਜਿੰਨਾ ਜਿੰਨਾ ਹੁੰਦਾ ਸਾਥ ਦਿਆ ਕਰੋ। ਤੇ ਬਾਕੀ ਇਹਦਾ ਕੀ ਨਾਮ ਦੱਸਿਆ ਸੀ?
ਰਾਹੁਲ।
ਰਾਹੁਲ
ਰਾਹੁਲ ਇਹਦਾ ਨਾਮ ਮੁੰਡੇ ਦਾ। ਤੇ ਸਲੂਨ ਇਹਦਾ ਹੈਗਾ ਬਈ ਜਿੱਥੇ ਆਹ ਬੁੱਕਣ ਮਿਸਤਰੀ ਕੇ ਪਾਲ ਮਿਸਤਰੀ ਕੇ ਜਿੱਥੇ ਵਰਕਸ਼ਾਪ ਆ ਵੱਡੀ, ਉੱਥੇ ਇਹਨੇ ਬਾਈ ਨੇ ਕਰੀ ਆ ਦੁਕਾਨ। ਇਹਨੂੰ ਬਾਈ ਆਪਾਂ ਪੂਰਾ ਮੌਕਾ ਦੇਣਾ ਤੇ ਪੂਰਾ ਮਤਲਬ ਇਹਨੂੰ ਆਪਾਂ ਇੱਕ ਵਾਰੀ ਵੇਖਣਾ ਵੀ ਵਾਕਈ ਕਿੰਨਾ ਕੁ ਟੈਲੈਂਟ ਆ, ਗੁੜਗਾਉਂ 'ਚ ਜ਼ਿਆਦੇ ਆ ਕਿ Kaoni ਵਾਲੇ ਕੰਜੀ ਹੋਰਾਂ 'ਚ ਜ਼ਿਆਦੇ ਆ। ਠੀਕ ਆ, ਤੇਰਾ ਇਹ ਚੈਲੰਜ ਆ, ਤੂੰ ਕਹਿਣਾ ਕੁਛ?
ਕਹਿੰਦੇ ਬਾਬੇ ਇਹ ਚੱਲ।
ਇੱਥੋਂ ਰੋਕ ਲਈ।
ਬਈ ਇੱਕ ਵਾਰੀ ਸੇਵਾ ਦਾ ਜ਼ਰੂਰ ਮੌਕਾ ਦਿਓ, ਆਪਾਂ ਨਵਾਂ ਸਲੂਨ ਕੀਤਾ ਹੈਗਾ।
ਠੀਕ ਹੈ,
ਕੋਈ ਨੀ ਕੋਈ ਨੀ, ਬੋਲ ਖੋਲ ਕੇ ਮੈਨੂੰ ਦੱਸ ਦੇ ਕੀ ਕਹਿਣਾ।
ਇਹ ਆਂਦਾ ਸੇਵਾ ਦਾ ਮੌਕਾ ਦਿਓ।
ਸੇਵਾ ਦਾ ਮੌਕਾ ਬਾਈ ਇਹਨੂੰ ਦੇਣਾ ਹੀ ਦੇਣਾ ਆਪਾਂ। ਨਵਾਂ ਮੁੰਡਾ, ਨਵਾਂ ਕੰਮ ਕਰਦਾ, ਨਵਾਂ ਹੀ ਸਿੱਖ ਗਿਆ ਗੁੜਗਾਉਂ ਤੋਂ। ਕਿੰਨੇ ਸਾਲ ਲਾਏ ਆ?
ਹੋਰ ਬਾਹਰ ਵੀ ਜਾਂਦੇ ਆ ਬਾਈ ਇੰਨੇ ਇੰਨੇ ਪੈਸੇ ਦੇਣ, ਆਪਣੇ ਪਿੰਡ 'ਚ ਹੀ ਵਧੀਆ ਸੋਹਣਾ ਕੰਮ ਹੋ ਗਿਆ।
ਤਿੰਨ ਸਾਲ ਦਾ ਐਕਸਪੀਰੀਅੰਸ ਆ ਮੁੰਡੇ ਦਾ। ਤੇ ਆਪਾਂ ਬਾਈ ਸਾਰਿਆਂ ਨੇ ਜੈਪੁਰ ਤੱਕ ਵੀ ਮੁੰਡੇ ਦੀਆਂ ਧੂਮ ਮਚਾਈ ਵੀ ਆ।
ਜੈਪੁਰ ਵੀ ਕੰਮ ਕਰਕੇ ਬਾਈ ਇਹ।
ਤੇ ਕੋਈ ਤੁਹਾਨੂੰ ਨਵਾਂ ਨਵਾਂ ਕੋਈ ਨਾ ਕੋਈ ਸਟਾਈਲ ਵੀ ਜ਼ਰੂਰ ਪਾ ਕੇ ਇੱਕ ਅੱਧੇ ਦਿਨ ਚ ਅਸੀਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਸਾਰੇ ਭਰਾ ਮੌਕਾ ਦਿਓ ਜੀ। ਤੇ ਨਵਾਂ ਹੀ ਸਮਾਨ ਆ A to Z ਸਾਰਾ। ਬੜੀ ਕੈਮਰਾ ਘੁਮਾ ਦੇ ਦੋਨੇ ਇੱਧਰ ਆ।
ਹਾਂ, ਖਤਮ ਕਰ ਦੇ।
ਤੇ ਲੋਕੇਸ਼ਨ ਵੀ ਬਾਈ ਜਿੱਥੇ ਆਪਣਾ ਫੌਜੀ ਚੌਂਕ ਆ ਨਾ, ਤੇ ਉਦੋਂ ਥੋੜਾ ਜਿਹਾ ਅੱਗੇ ਆ ਕੇ ਇੱਧਰ ਜਿੱਥੇ ਬੈਂਕ ਕਾਲਜ ਨੂੰ ਤੁਰ ਜਾਂਦਾ, ਉਹਦੇ ਉੱਤੇ ਆ ਜਿੱਥੇ ਬਾਈ ਇੱਥੇ ਵੱਡੀ ਮਾਰਕੀਟ ਆ, ਬਸ ਉਹ ਸਕੂਲ ਦੇ ਸਾਹਮਣੇ ਆ ਬਸ।
ਹੂੰ।
ਉੱਥੇ ਆ ਕੇ ਬ੍ਰੇਕ ਮਾਰੋ ਤੁਸੀਂ। ਨਾਂ ਸਲੂਨ ਦਾ ਹੈਗਾ ਲੋਟਸ। ਲੋਟਸ ਤੇ ਤੁਸੀਂ ਆਉਣਾ, ਇਹਨੂੰ ਮਸ਼ੇਰ ਨੂੰ ਮਿਲਣਾ ਆ ਕੇ। ਉਹ ਮੁੰਡਾ ਲੱਭੀ ਹੈ ਸੱਟੂ ਦਾ, ਉਹ ਕੰਮ ਸਿੱਖਦਾ। ਬਾਕੀ ਅਸੀਂ ਸਾਰੇ ਸੇਵਾ ਦਾ ਮੌਕਾ ਦੇਵਾਂਗੇ ਬਾਈ ਨੂੰ, ਇਹ ਤੋਂ ਵੇਖਾਂਗੇ ਕਿੰਨ ਕੀ ਆ ਐਕਸਪੀਰੀਅੰਸ, ਤੇ ਤੁਸੀਂ ਵੀ ਸੇਵਾ ਦਾ ਮੌਕਾ ਜ਼ਰੂਰ ਦੇਣਾ ਬਾਈ।
ਸਹੀ ਆ ਬਾਈ।
ਰੋਕਦੇ ਆਪਣੀ ਵੀਡੀਓ।